prime 18 news ਦੇ ਵਿੱਚ ਤੁਹਾਨੂੰ ਦੂਸਰਾ ਲਾਈਵ ਦਿਖਾਉਣ ਜਾ ਰਹੇ ਹਾਂ ਅਸੀਂ ਕਿ ਸਾਰੀ ਜਿੰਨੀ ਵੀ ਸਾਈਕਲ ਇੰਡਸਟਰੀ ਹੈ, ਤਿਆਰੀ ਕਰ ਰਹੀ ਹੈ ਇਲੈਕਸ਼ਨਾਂ ਨੂੰ ਲੈ ਕੇ, ਔਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅਸੀਂ। ਅਸੀਂ ਉਹਨਾਂ ਦੇ ਜਿਹੜੇ ਇਸ ਦਫ਼ਤਰ ਦੇ ਵਿੱਚ ਆ ਔਰ ਤੁਸੀਂ ਦੇਖ ਸਕਦੇ ਹੋ ਉੱਥੇ ਜੋ ਇੰਡਸਟਰੀਜ਼ ਨੇ, ਜੋ ਅਹੁਦੇਦਾਰ ਨੇ ਯੂਸੀਪੀਐਮਏ ਦੇ ਵਿੱਚ, ਉਹ ਸਾਰੇ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਸਾਡੇ ਨਾਲ ਭੋਗਲ ਸਾਹਿਬ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਭੋਗਲ ਸਾਹਿਬ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ prime 18 news ਦੇ ਵਿੱਚ। ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ, ਇੰਡਸਟਰੀ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਔਰ ਚਾਹੁੰਦੇ ਕੀ ਹੋ, ਕੀ ਨਵਾਂ ਚਾਹੁੰਦੇ ਇੰਡਸਟਰੀਜ਼, ਕੀ ਨਵਾਂ ਚਾਹੁੰਦੇ ਨੇ?
ਦੇਖੋ, ਇਸ ਵੇਲੇ ਜੋ ਸਾਈਕਲ ਇੰਡਸਟਰੀ ਦੀ ਮੰਦਾ ਦਾ ਹਾਲ ਚੱਲਦਾ ਪਿਆ, ਸਾਡੀ ਸੋਚ ਇੱਕੋ ਹੀ ਆ ਵੀ ਅਸੀਂ ਆਪਣੀ ਇੰਡਸਟਰੀ ਨੂੰ ਉੱਪਰ ਕਿੱਦਾਂ ਲੈ ਕੇ ਜਾਣਾ ਔਰ ਉਹਦੇ ਵਾਸਤੇ ਅਸੀਂ ਸਾਰੇ ਉਪਰਾਲੇ ਕਰ ਰਹੇ ਹਾਂ। ਆਪਣਾ ਜੋ ਪਲਾਨ ਹੈਗਾ ਆ, ਉਹ ਇਹੀ ਆ ਵੀ ਇੰਡਸਟਰੀ ਨੂੰ ਜੋ ਅੱਜ ਹਾਈ ਐਂਡ ਸਾਈਕਲ ਆਉਣਾ ਚਾਹੁੰਦਾ, ਅੱਗੇ ਆਪਣੇ ਆ ਰਿਹਾ ਮਾਰਕੀਟ ਦੇ ਵਿੱਚ, ਉਹਦੀ ਸਾਡੇ ਬੰਦੇ ਜਿਹੜੇ ਆ ਉਹ ਉਹਨਾਂ ਦੇ ਪਾਰਟਸ ਬਣਾਉਣੇ ਸ਼ੁਰੂ ਕਰਨ ਔਰ ਜਿਹੜੇ ਉਸ ਤੋਂ ਬਾਅਦ ਜਿਹੜੇ ਯੂਰਪ ਜਾ ਰਹੀਆਂ ਚੀਜ਼ਾਂ, ਉਹਨਾਂ ਦੇ ਵੀ ਸਾਈਕਲਾਂ ਦੇ ਪਾਰਟਸ ਬਣਾਉਣੇ ਸ਼ੁਰੂ ਕਰਨ। ਅੱਜ ਮੈਂ ਹੁਣੇ ਹੀ ਹਾਲੇ 15 ਮਿੰਟ ਪਹਿਲਾਂ ਮੈਂ ਬਾਈਸਾਈਕਲ ਸੈਂਟਰ ਤੋਂ ਵਾਪਸ ਉੱਠ ਗਿਆ, ਕਿਉਂਕਿ ਮੈਂ ਉੱਥੇ ਗਵਰਨਿੰਗ ਬਾਡੀ ਦਾ ਮੈਂਬਰ ਹਾਂ। ਉੱਥੇ ਵੀ ਅਸੀਂ ਅੱਜ 4 ਕਰੋੜ ਦੇ ਟੈਂਡਰ ਮੈਂ ਹੁਣ ਸਾਈਨ ਕਰਕੇ ਆਇਆ, ਜਿਹੜੀ ਮਸ਼ੀਨਰੀ ਸਾਡੀ ਉੱਥੇ ਲੱਗਣੀ ਆ। ਉਹਦੇ ਨਾਲ ਕੀ ਆ, ਸਾਡੀ ਸਾਈਕਲ ਇੰਡਸਟਰੀ ਵਾਸਤੇ ਜਿਹੜੇ ਨਵੇਂ ਪ੍ਰੋਡਕਟ ਬਣਾਵਾਂਗੇ, ਉਹਨਾਂ ਦੀ ਟੈਸਟਿੰਗ ਵਾਸਤੇ ਔਰ ਉਹਦੀ ਸਾਰੇ ਜਿਹੜੇ ਉਹਦੇ ਨਾਲ ਸਰਟੀਫਿਕੇਟ ਜਿਹੜੇ ਹੋਣਗੇ, ਉਹ ਵਰਲਡ ਵਾਈਡ ਐਕਸੈਪਟੇਬਲ ਹੋਣਗੇ। ਮਤਲਬ ਇਸ ਕਰਕੇ ਉਹ ਮਸ਼ੀਨਰੀ ਜਿਹੜੀ ਵਰਲਡ ਕਲਾਸ ਦੀ, ਉਹ ਤਾਈਵਾਨ ਤੋਂ ਮਸ਼ੀਨਰੀ ਆ ਰਹੀ ਆ। ਮੈਂ 15 ਮਿੰਟ ਪਹਿਲਾਂ ਉਹ ਸਾਰੇ ਸਾਈਨ ਕਰਕੇ ਆਇਆ ਵੀ ਇਹ ਮਸ਼ੀਨਰੀ ਲਾਈ ਜਾਣੀ ਆ, ਕਿਉਂਕਿ ਪਹਿਲਾਂ ਵੀ ਲੱਗੀ ਆ, ਹੁਣ ਅਸੀਂ ਦੂਸਰਾ ਸੈੱਟ ਲਾ ਰਹੇ ਆ ਔਰ ਇਹ 10 ਕਰੋੜ ਦਾ ਸਾਡੀ ਜਿਹੜੀ ਮਸ਼ੀਨਰੀ ਆ, ਅਸੀਂ ਉੱਥੇ ਜਿਹੜੀ ਲਾਉਣੀ ਆ, ਠੀਕ ਹੈ। ਉਹਦਾ ਪਹਿਲਾ ਫੇਜ਼ 4 ਕਰੋੜ, ਅਗਲਾ ਫੇਜ਼ ਜਿਹੜਾ ਹੈ 3-3 ਕਰੋੜ ਦੇ ਦੋ ਹੋਰ ਫੇਜ਼ ਹੋਣਗੇ। ਇਹ ਅਗਲੇ 6 ਮਹੀਨਿਆਂ ਦੇ, 8 ਮਹੀਨਿਆਂ 'ਚ ਉਹਦੀ ਵੀ ਸਾਰੀ ਟੈਂਡਰਿੰਗ ਕਰਾਂਗੇ, ਉਹਦੀ ਸਾਰਾ ਲਵਾਂਗੇ। ਸਾਡੀ ਸੋਚ ਤਾਂ ਇਹ ਹੈ ਵੀ ਇੰਡਸਟਰੀ ਕਿੱਦਾਂ ਅੱਗੇ ਲੈ ਕੇ ਜਾਈਏ, ਨਵੇਂ ਤੋਂ ਨਵੇਂ ਪ੍ਰੋਡਕਟ ਸਾਡੇ ਇੱਥੇ ਬਣਨ, ਬਜਾਏ ਕਿ ਸਾਡੇ ਚਾਈਨਾ ਦੇ ਪ੍ਰੋਡਕਟ ਸਾਡੇ ਇੱਥੇ ਆਉਣ ਔਰ ਅਸੀਂ ਲੋਕ ਆਪਣਾ ਚਾਈਨਾ ਦਾ ਮਾਲ ਇੱਥੇ ਵੇਚੀਏ। ਉਹਦੀ ਵਜ੍ਹਾ ਸਾਡੇ ਆਪਣੀ ਲੋਕਲ ਜਿਹੜੇ ਬੰਦੇ ਆ, ਸਾਡੇ ਮੈਂਬਰ ਹੈ, ਇਹ ਉਹ ਤਰ੍ਹਾਂ ਦੇ ਪਾਰਟ ਬਣਾਉਣ, ਉਹਦੇ ਵਾਸਤੇ ਟੈਸਟਿੰਗ ਵਾਸਤੇ ਸਾਰਾ ਇਹ ਅਸੀਂ ਸਿਸਟਮ ਕਰ ਰਹੇ ਹਾਂ। ਔਰ ਇਹਨਾਂ ਦੇ ਨਾਲ ਅਸੀਂ ਜਿਹੜਾ BIS standard ਜਿਹੜੇ ਅੱਜ ਕੱਲ੍ਹ ਗਵਰਨਮੈਂਟ ਨੇ ਬਣਾਉਣੇ ਸ਼ੁਰੂ ਕੀਤੇ ਆ, ਉਹਦੀ ਵੀ ਅਸੀਂ ਵਰਕਸ਼ਾਪ ਇੱਥੇ ਲਾਵਾਂਗੇ। ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਬਾਈਸਾਈਕਲ ਸੈਂਟਰ ਦਾ ਕਿਸੇ ਨੇ ਵੀ ਬੰਦੇ ਨੇ ਜਿਹੜੇ ਚਾਲੂ ਕਰਾਉਣਾ, ਆਪਣਾ ਮਾਲ ਬਣਵਾਉਣਾ ਜਾਂ ਕਰਕੇ ਉਹਦੇ ਟੈਸਟਿੰਗ ਕਰਾਉਣੀ ਆ, ਉਹਦਾ ਵੀ ਅਸੀਂ ਇੱਕ ਇੱਥੇ ਆਫਿਸ ਖੋਲ੍ਹਾਂਗੇ, ਕਿਉਂਕਿ ਉੱਥੋਂ ਜਿਹੜੇ ਬੰਦੇ ਆ ਕੋਈ ਕਈ ਵਾਰ ਉੱਥੇ ਜਾਣ ਨੂੰ ਝਿਜਕਦੇ ਆ, ਉਹ ਸਾਡੇ ਆਫਿਸ ਦੇ ਵਿੱਚ ਇੱਥੇ ਜਦੋਂ ਸਾਨੂੰ ਮਾਲ ਦੇਣਗੇ, ਉਹਨਾਂ ਨੂੰ ਬਕਾਇਦਾ ਸਾਰੀ ਟੈਸਟਿੰਗ ਵਗੈਰਾ ਕਰਵਾ ਕੇ ਸਾਰਾ ਉਹਨਾਂ ਨੂੰ ਗਾਈਡ ਕਰਾਂਗੇ ਵੀ ਇਹ ਪ੍ਰੋਡਕਟ ਬਣਾਉਣੀ ਆ ਤਾਂ ਕਿੱਦਾਂ ਬਣਾਉਣੀ ਆ, ਇਹਦੇ ਤੇ ਕੀ ਕੀ ਟੈਸਟਿੰਗ ਹੋਣੀ ਚਾਹੀਦੀ ਆ, ਕਿਹੜਾ ਮਟੀਰੀਅਲ ਲੱਗਣਾ ਚਾਹੀਦਾ, ਕਿਹਦੇ ਨਾਲ ਇਹ ਵਧੀਆ ਬਣੂਗੀ, ਇਹਦੇ ਤੇ ਕੀ ਫਿਨਿਸ਼ਿੰਗ ਲੈਣੀ ਚਾਹੀਦੀ ਆ।
ਉਹ ਸਾਰੀ ਅਸੀਂ ਇਹ ਕਰਵਾਉਣ ਦੇ ਵਿੱਚ ਲੱਗੇ ਹੋਏ ਆ। ਔਰ ਸਾਡੀ ਟੀਮ ਜਿਹੜੀ ਆ, ਉਹ ਇਹੀ ਚਾਹੁੰਦੀ ਆ, ਸਰਕਾਰ ਦੇ ਨਾਲ ਰਾਬਤਾ ਬਣਾ ਕੇ ਜੋ ਸਰਕਾਰ ਦੇ ਕੋਲੋਂ ਸਾਨੂੰ ਪ੍ਰੋਬਲਮਸ ਹੈਗੀਆਂ ਜਾਂ ਸਾਡੀ ਇੰਡਸਟਰੀ ਦੇ ਵਿੱਚ ਜਿੱਥੇ ਕੋਈ ਲੋਕਲ ਪ੍ਰੋਬਲਮਸ ਹੈਗੀਆਂ, ਉਹ ਅਸੀਂ ਹੱਲ ਕਰਾਂਗੇ। ਕੱਲ ਅਸੀਂ ਇਹ ਵੀ ਆਪਣਾ ਅਰੋੜਾ ਸਾਹਿਬ ਉੱਥੇ ਵੀ ਆਏ ਸੀਗੇ, ਸੈਂਟਰ 'ਚ ਵੀ ਆਏ ਸੀ, ਉਹਨਾਂ ਨੂੰ ਵੀ ਸਾਰੀਆਂ ਮੈਂ ਕੱਲ੍ਹ ਇਹ ਚੀਜ਼ਾਂ ਦੱਸੀਆਂ ਵੀ ਸਾਨੂੰ ਕੀ ਕੀ ਪ੍ਰੋਬਲਮ ਹੈਗੀ ਆ, ਉਹਦੇ ਬਾਰੇ ਗੱਲ ਕਰੋ। ਔਰ ਸਾਡੀ ਮਿਕਸ ਲੈਂਡ ਏਰੀਆ ਦੀ ਸਾਲ ਜਿੱਦਾਂ ਸਾਡੀ ਤੁਹਾਨੂੰ ਪਤਾ ਹੀ ਆ ਵੀ ਇੱਕ ਉਹਨਾਂ ਨੇ ਕਮੇਟੀ ਬਣਾਈ ਆ, ਜਿਹਦੇ ਵਿੱਚ ਓਂਕਾਰ ਸਿੰਘ ਪਾਵਾ ਉਹਨਾਂ ਨੂੰ ਚੇਅਰਮੈਨ ਬਣਾਇਆ ਔਰ ਉਹਦੇ 'ਚ ਗੁਰਮੀਤ ਸਿੰਘ ਕੁਰਾਲ ਜੀ ਵੀ ਹੈਗੇ ਆ ਔਰ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਵਿੱਚ ਹਰਸਿਮਰਤ ਸਿੰਘ ਲੱਕੀ ਜੀ ਵੀ ਹੈਗੇ ਆ। ਉਹ ਜਿਹੜੇ ਹੈਗੇ ਆ ਵੀ ਉਹ ਉੱਥੇ ਸਾਰੀਆਂ ਚੀਜ਼ਾਂ ਕਰਨਗੇ। ਉਹਦੇ ਨਾਲ ਕੀ ਆ ਵੀ ਸਰਕਾਰ ਨੂੰ ਇਮੀਡੀਏਟਲੀ ਸਾਡੀ ਮੀਟਿੰਗ 'ਚੋਂ ਪਤਾ ਲੱਗੇਗਾ ਵੀ ਅਸੀਂ ਕੀ ਕੀ ਚਾਹੁੰਦੇ ਆ, ਤੁਸੀਂ ਉਹਦਾ ਕਿੱਦਾਂ ਹੱਲ ਕਰ ਸਕਦੇ ਹੋ। ਜਿੱਥੇ ਕੋਈ ਰੈਮੇਡੀ ਦੱਸਣੀ ਹੋਊਗੀ, ਅਸੀਂ ਉਹ ਵੀ ਦੱਸਾਂਗੇ ਵੀ ਆਹ ਚੀਜ਼ ਆ, ਤੁਸੀਂ ਜੇ ਇਦਾਂ ਕਰ ਦਿਓਗੇ ਤਾਂ ਉਹਦੇ ਨਾਲ ਤੁਹਾਡਾ ਵੀ ਪਰਪਸ ਸੋਲਵ ਹੋ ਜਾਏਗਾ ਤੇ ਸਾਡਾ ਪਰਪਸ ਵੀ ਸੋਲਵ ਹੋਏਗਾ, ਸਾਡੀ ਇੰਡਸਟਰੀ ਵੀ ਬਚੇਗੀ, ਸਾਡੀ ਇੰਡਸਟਰੀ ਨੂੰ ਫਾਇਦਾ ਵੀ ਹੋਏਗਾ।
ਭੋਗਲ ਸਾਹਿਬ, ਤੁਸੀਂ ਇੱਕ ਪੁਰਾਣੇ ਇੰਡਸਟਰੀਲਿਸਟ ਹੋ ਔਰ ਕਿਤੇ ਨਾ ਕਿਤੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਪੂਰੀ ਦੁਨੀਆ ਦੇ ਵਿੱਚ ਆਪਣੇ ਸਾਈਕਲ ਪਾਰਟਸ ਭੇਜ ਰਹੇ ਹੋ, ਹੋਰ ਬਹੁਤ ਸਮਾਨ ਭੇਜ ਰਹੇ ਹੋ। ਕਿਵੇਂ ਦੇਖਦੇ ਹੋ ਜਿਹੜੀਆਂ ਇਸ ਟਾਈਮ ਦੇ ਵਿੱਚ ਹਰਸਿਮਰਜੀਤ ਸਿੰਘ ਲੱਕੀ, ਜਿਹੜੇ ਕਿ ਪ੍ਰਧਾਨ ਦੇ ਤੌਰ ਤੇ ਜਿਹੜੇ ਇਲੈਕਸ਼ਨ ਲੜ ਰਹੇ ਆ, ਇਹਨਾਂ ਦੀ ਕਾਰਗੁਜ਼ਾਰੀਆਂ ਕਿੱਦਾਂ ਦੇਖਦੇ ਹੋ? ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਫਿਰ ਦੁਬਾਰਾ ਦੂਸਰੀ ਵਾਰ ਮੂਹਰੇ ਲਗਾਇਆ?
ਇਹ ਜੀ ਜੀ, ਕਿਉਂਕਿ ਅਸੀਂ ਲੋਕ ਜਿਹੜਾ ਵੀ ਮਾਲ ਬਣਾ ਰਹੇ ਹਾਂ ਜਾਂ ਜਿੱਦਾਂ ਵੀ ਲੱਕੀ ਜੀ ਕੰਮ ਕਰ ਰਹੇ ਨੇ ਪਿਛਲੇ ਬੜੇ ਟਾਈਮ ਤੋਂ, ਉਹ ਇਹ ਦੇਖ ਰਹੇ ਨੇ ਵੀ ਕਿਹੜੀ ਚੀਜ਼ ਕਿੱਦਾਂ ਬਣਾਉਣੀ ਚਾਹੀਦੀ ਹੈ ਔਰ ਕਿੱਦਾਂ ਉਹਦੀ ਮਾਰਕੀਟਿੰਗ ਹੋਣੀ ਚਾਹੀਦੀ ਹੈ। ਇਹ ਵੀ ਉਹਨਾਂ ਨੇ ਸਾਰਿਆਂ ਨੂੰ ਗਾਈਡ ਕੀਤਾ। ਔਰ ਜਿਹੜਾ ਉਹਨਾਂ ਦਾ ਆਫਿਸ ਦੀ ਜਿੱਦਾਂ ਗੱਲ ਕਰਦੇ ਆ, ਕਈ ਬੰਦੇ ਮਾਰਕੀਟ 'ਚ ਇਹ ਕਹਿੰਦੇ ਪੈਂਦੇ ਆ ਜੀ ਲੱਕੀ ਜੀ ਨੂੰ ਜਾਂ ਭੋਗਲ ਸਾਹਿਬ ਨੂੰ ਜੇ ਅਸੀਂ ਚਾਹੀਏ ਮਿਲਣਾ ਤੇ ਅਸੀਂ ਮਿਲ ਨਹੀਂ ਸਕਦੇ ਉਹਨਾਂ ਨੂੰ, ਉਹ ਬੜੇ ਅਸੀਂ ਪਤਾ ਨਹੀਂ ਅਸੀਂ ਜਾਵਾਂਗੇ ਤੇ ਮਿਲਣਗੇ ਕਿ ਨਹੀਂ ਮਿਲਣਗੇ। ਅਸੀਂ ਇਹ ਗੱਲ ਕਹਿੰਦੇ ਆ, ਤੁਸੀਂ ਜਦੋਂ ਮਰਜ਼ੀ ਸਾਡੇ ਆਫਿਸ ਆ ਸਕਦੇ ਹੋ। ਸਾਡੇ ਜੋ ਵੀ ਤੁਸੀਂ ਚਾਹੋਗੇ, ਜਿਹੜਾ ਵੀ ਕੰਮ ਚਾਹੋਗੇ, ਅਸੀਂ ਤੁਹਾਨੂੰ ਟਾਈਮ ਦੇ ਟਾਈਮ ਉਹ ਕੰਮ ਕਰਵਾ ਕੇ ਦੇਵਾਂਗੇ। ਔਰ ਜਿੱਦਾਂ ਪਿੱਛੇ ਕਰਵਾ ਕੇ ਦਿੰਦੇ ਰਹੇ ਆ, ਚਾਹੇ ਉਹ ਬਿਜਲੀ ਦੇ ਮਸਲੇ ਸੀਗੇ, ਚਾਹੇ ਉਹ ਜੀਐਸਟੀ ਦੇ ਮਸਲੇ ਸੀਗੇ, ਚਾਹੇ ਉਹ ਪੋਲੂਸ਼ਨ ਦੇ ਮਸਲੇ ਸੀਗੇ, ਅਸੀਂ ਹਰ ਤਰ੍ਹਾਂ ਦੇ ਮਸਲੇ ਐਸੇ ਕੀਤੇ ਆ। ਔਰ ਤੁਸੀਂ ਇਹ ਮੰਨੋਗੇ, ਪਿਛਲੇ ਟਾਈਮ ਸਾਡੇ ਮੈਂਬਰਸ ਦੇ 2.5 ਕਰੋੜ ਤੋਂ ਜ਼ਿਆਦਾ ਪੈਸੇ ਜਿਹੜੇ ਸਾਡੇ ਕਿਸੇ ਹੋਰ ਦੁਕਾਨਦਾਰਾਂ ਨੇ ਜਾਂ ਚਾਹੇ ਉਹ ਸਟੇਟ ਦੇ ਵਿੱਚ ਸੀ, ਚਾਹੇ ਸਟੇਟ ਤੋਂ ਬਾਹਰ ਦੇ ਸੀਗੇ, ਜਿਨ੍ਹਾਂ ਨੇ ਪੈਸੇ ਨਹੀਂ ਸੀ ਦੇ ਰਹੇ ਸਾਡੇ ਮੈਂਬਰਸ ਨੂੰ, ਉਹ 2.5 ਕਰੋੜ ਤੋਂ ਜ਼ਿਆਦਾ ਅਸੀਂ ਪੈਸੇ ਵੀ ਉਹਨਾਂ ਨੂੰ ਕਢਵਾ ਕੇ ਦਿੱਤੇ ਆ। ਅਸੀਂ ਹੁਣ ਵੀ ਇਹੀ ਕਹਿੰਦੇ ਆ, ਜੇ ਕਿਸੇ ਦੀ ਕੋਈ ਪ੍ਰੋਬਲਮ ਆ, ਤੁਸੀਂ ਸਾਡੇ ਕੋਲ ਆਓ, ਆ ਕੇ ਗੱਲ ਕਰੋ, ਅਸੀਂ ਹਰ ਵੇਲੇ ਅਵੇਲੇਬਲ ਆ। ਤੁਸੀਂ ਇਹ ਨਾ ਸੋਚੋ ਵੀ ਅਸੀਂ ਤੁਹਾਨੂੰ ਅਵੇਲੇਬਲ ਨਹੀਂ ਹੋਵਾਂਗੇ। ਤੁਸੀਂ ਸਾਨੂੰ ਆਪਣੀ ਪ੍ਰੋਬਲਮ ਦੱਸੋ, ਅਸੀਂ ਤੁਹਾਨੂੰ ਪ੍ਰੋਬਲਮ ਸੋਲਵ ਕਰਕੇ ਦੇਵਾਂਗੇ, ਤਾਂ ਤਾਂ ਤੁਸੀਂ ਸਾਡੇ ਤੇ ਵਿਸ਼ਵਾਸ ਕਰੋਗੇ। ਅਸੀਂ ਅੱਜ ਤੱਕ ਜਿੰਨੇ ਵੀ ਮੈਂਬਰ ਆਏ ਆ, ਜਿੰਨਿਆਂ ਦੀ ਵੀ ਸੀਗੀ, ਕੋਈ ਬੰਦਾ ਐਸਾ ਨਹੀਂ ਕਹਿ ਸਕਦਾ ਕਿ ਮੈਂ ਐਸੋਸੀਏਸ਼ਨ ਦੇ ਕਿਸੇ ਬੰਦੇ ਨਾਲ ਗੱਲ ਕੀਤੀ ਤੇ ਮੇਰਾ ਕੰਮ ਨਹੀਂ ਹੋਇਆ। ਉਹਦੇ ਸਾਰੇ ਕੰਮ ਕੀਤੇ ਗਏ ਔਰ ਅੱਗੇ ਵੀ ਇਦਾਂ ਹੀ ਕੰਮ ਕਰਾਂਗੇ ਸਾਰੇ।
ਭੋਗਲ ਸਾਹਿਬ, ਅਸੀਂ ਲਗਾਤਾਰ ਜਿਹੜਾ ਨਾ ਇੰਡਸਟਰੀ ਹੈਗੀ ਆ ਜਿੰਨੀ ਵੀ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਉਹ ਕਹਿੰਦੇ ਪਏ ਨੇ ਕਿ ਜਿਹੜੇ ਸੂਝਵਾਨ ਬੰਦੇ ਸੀਗੇ, ਜੋ ਪੁਰਾਣੇ ਐਕਸ ਪ੍ਰਧਾਨ ਰਹੇ ਆ, ਉਹ ਉਹਨਾਂ ਦੇ ਉੱਤੇ ਕਰ ਰਹੇ ਆ ਕਿ ਬਈ ਇਹ ਅਗਰ ਸੀਟ ਦੇ ਉੱਤੇ ਦੁਬਾਰਾ ਆਉਂਦੇ ਆ ਤਾਂ ਇੱਕ ਵਾਰੀ ਫਿਰ ਇੰਡਸਟਰੀ ਉੱਠ ਸਕਦੀ ਹੈ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਬੰਦਾ ਜਿਹੜਾ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਪ੍ਰਧਾਨ ਬਣ ਗਿਆ ਜਾਂ 6 ਸਾਲ ਪਹਿਲਾਂ ਪ੍ਰਧਾਨ ਬਣ ਗਿਆ ਤੇ ਉਹੀ ਦੁਬਾਰਾ ਪ੍ਰਧਾਨ ਬਣੇਗਾ। ਤੁਸੀਂ ਕਹਿੰਦੇ ਹੋ ਸੂਝਵਾਨ ਪ੍ਰਧਾਨ, ਮੈਂ ਕਹਿੰਦਾ ਜੀ ਉਹ ਸੂਝਵਾਨ ਪ੍ਰਧਾਨ, ਇੰਨੇ ਪ੍ਰਧਾਨ ਸੂਝਵਾਨ ਸੀਗੇ ਕਿ ਉਹਨਾਂ ਨੇ ਜਿਹੜੀਆਂ ਸਾਡੀਆਂ ਪੇਪਰ ਸਰਕਾਰੀ ਜਿਹੜੇ ਸਾਨੂੰ ਜਮ੍ਹਾਂ ਕਰਾਉਣੇ ਪੈਂਦੇ ਆ, ਜਿਹੜੀਆਂ ਸਾਡੀ ਬੈਲੈਂਸ ਸ਼ੀਟਾਂ ਆਉਂਦੀਆਂ, ਸਾਈਨ ਕਰਨੀਆਂ ਹੁੰਦੀਆਂ ਆ, ਉਸ ਪ੍ਰਧਾਨ ਨੇ ਉਹ ਬੈਲੈਂਸ ਸ਼ੀਟਾਂ ਹੀ ਨਹੀਂ ਸਾਈਨ ਕੀਤੀਆਂ। ਉਹ ਬੈਲੈਂਸ ਸ਼ੀਟਾਂ ਸਾਈਨ ਕਰਕੇ ਉਹਨੇ ਉਹ ਸਬਮਿਟ ਹੀ ਨਹੀਂ ਕੀਤੀਆਂ। ਹੁਣ ਉਹ ਸਬਮਿਟ ਨਹੀਂ ਕੀਤੀਆਂ ਤੇ ਉਹ ਸੂਝਵਾਨ ਨਹੀਂ ਆ? ਜੇ ਤੁਸੀਂ ਸਰਕਾਰੀ ਪੇਪਰ ਕੋਈ ਵੀ, ਮੈਂ ਕਹਿੰਦਾ ਕਿਸੇ ਟਾਈਪ ਦਾ ਵੀ ਇੱਕ ਪੇਪਰ ਹੋਵੇ, ਇੱਕ ਪੇਪਰ ਵੀ ਜੇ ਤੁਸੀਂ ਘੱਟ ਲਾ ਕੇ ਜਾਂਦੇ ਦਿੰਦੇ ਹੋ, ਆਪਣਾ ਪੇਪਰ ਸਬਮਿਟ ਕਰਦੇ ਹੋ ਰਿਟਰਨ ਕੋਈ, ਤੇ ਉਹਦੀ ਤੁਹਾਨੂੰ ਪੈਨਲਟੀ ਲੱਗਦੀ ਆ। ਇੱਥੇ ਤਾਂ ਪੂਰੀ ਰਿਟਰਨ ਹੀ ਨਹੀਂ ਜਮ੍ਹਾਂ ਹੋਈ। ਤੇ ਉਹ ਤੁਸੀਂ ਇਹ ਦੇਖੋ ਵੀ ਜਦੋਂ ਰਿਟਰਨਾਂ ਨਹੀਂ ਜਮ੍ਹਾਂ ਹੋਈਆਂ ਤੇ ਉਹਦੇ ਜਿਹੜੇ ਪੈਸੇ ਹੋਣਗੇ ਜਾਂ ਕਿੰਨਾ ਉਹਦੇ ਤੇ ਫਾਈਨ ਲੱਗੇਗਾ, ਕਿੰਨੀਆਂ ਪੈਨਲਟੀਜ਼ ਪੈਣਗੀਆਂ, ਉਹ ਉਹਦੇ ਨਾਲ ਪਤਾ ਲੱਗਦਾ ਵੀ ਉਹ ਕਿੰਨੇ ਸੂਝਵਾਨ ਪ੍ਰਧਾਨ ਸੀਗੇ, ਜਿਹੜੇ ਵੀ ਆਪਣੇ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਉਹ ਇਹ ਕੰਮ ਨਹੀਂ ਕਰ ਸਕੇ, ਉਹਨਾਂ ਨੇ ਕੀਤਾ ਨਹੀਂ, ਜਦ ਕਿ ਬਾਕੀ ਸੱਤਾਂ ਬੰਦਿਆਂ ਦੇ ਸਾਈਨ ਹੋਏ ਹੋਏ ਆ ਤੇ ਪ੍ਰਧਾਨ ਕਹਿੰਦਾ ਜੀ ਮੈਂ ਸਾਈਨ ਨਹੀਂ ਕਰਾਂਗਾ। ਹੁਣ ਉਹ ਤੁਸੀਂ ਆਪੇ ਕਹੋ ਜੀ, ਜੇ ਇਹ ਪੁਰਾਣੇ ਪ੍ਰਧਾਨ ਸੂਝਵਾਨ ਨੇ ਤੇ ਮੈਂ ਕਹਿੰਦਾ ਜਿਹੜੇ ਨਵੇਂ ਪ੍ਰਧਾਨ ਆ, ਜਿਨ੍ਹਾਂ ਨੇ ਟਾਈਮ ਟੂ ਟਾਈਮ ਸਾਰਾ ਕੁਝ ਕੀਤਾ, ਜਦੋਂ ਉਹਨਾਂ ਨੂੰ ਪ੍ਰਧਾਨੀ ਮਿਲੀ ਸੀ ਸਾਡੀ ਇੱਥੇ, ਅਸੀਂ ਪਿਛਲੇ ਸਾਲ ਪਿਛਲੀ ਗੌਰਮੈਂਟ ਜਦੋਂ ਬਣਾਈ ਆ ਸਾਡੀ ਐਸੋਸੀਏਸ਼ਨ ਦੀ, ਉਸ ਐਸੋਸੀਏਸ਼ਨ ਦੇ ਵਿੱਚ ਤੁਸੀਂ ਇਹ ਦੇਖੋ, ਉਦਣ ਦੀ ਡੇਟ 'ਚ 1100 ਕਿੰਨੇ ਰੁਪਈਏ ਸਾਰਾ ਕੈਸ਼ ਸੀਗਾ ਤੇ 10 ਕੇ 11 ਲੱਖ ਰੁਪਈਏ ਦਾ ਕਰਜ਼ਾ ਸੀ ਐਸੋਸੀਏਸ਼ਨ ਦੇ ਉੱਤੇ। ਉਹ ਸਾਰਾ ਕਰਜ਼ਾ ਅਸੀਂ ਹੁਣ ਲਾਹਿਆ ਔਰ ਉਹ ਕਰਜ਼ਾ ਲਾਹ ਕੇ ਅੱਜ ਐਸੋਸੀਏਸ਼ਨ ਦੇ ਕੁਝ ਕੁ ਪੈਸਾ ਹੈਗਾ ਆ, ਐਸੋਸੀਏਸ਼ਨ ਕੁਝ ਕਰ ਰਹੀ ਆ। ਤੇ ਇਹ ਸਾਡੇ ਐਫਰਟ ਹੀ ਸੀਗੇ ਸਾਰੀ ਟੀਮ ਦੇ, ਜਿਹਨੇ ਸਾਰਾ ਸਾਲ ਕਿਸੇ ਨੇ ਵੀ ਇੱਕ ਦੂਜੇ ਨਾਲ ਕਿੰਤੂ ਪਰੰਤੂ ਨਹੀਂ ਕੀਤੀ ਔਰ ਪਿਛਲੇ ਸਾਰੇ ਕੰਮ ਖਤਮ ਕਰਕੇ ਨਵੇਂ ਜਿਹੜੀ ਆਪਣੀ ਟੀਮ ਨੂੰ ਆਪਣੇ ਆਪ ਨੂੰ ਸਥਾਪਿਤ ਕਰਕੇ ਦਿਖਾ ਤਾ, ਲਓ ਵੀ ਆਹ ਦੇਖੋ, ਇਸ ਵੇਲੇ ਐਸੋਸੀਏਸ਼ਨ ਕੋਲ ਪੈਸਾ ਵੀ ਹੈਗਾ ਤੇ ਐਸੋਸੀਏਸ਼ਨ ਕੰਮ ਵੀ ਕਰ ਰਹੀ ਆ। ਜੇ ਹੁਣ ਪੁਰਾਣੀ ਜੇ ਐਸੋਸੀਏਸ਼ਨ ਆ ਜਿਨ੍ਹਾਂ ਨੇ ਇਦਾਂ ਦੇ ਕੰਮ ਕੀਤੇ ਆ, ਜਿਨ੍ਹਾਂ ਨੇ ਆਪਣੀਆਂ ਰਿਟਰਨਾਂ ਨਹੀਂ ਸਰਕਾਰੀ ਜਮ੍ਹਾਂ ਕਰਾਈਆਂ, ਤੇ ਜੇ ਉਹ ਆਪਣੀ ਉਹ ਕਹਿੰਦੇ ਜੀ ਇਹ ਮੇਰੀ ਬਹੁਤ ਵੱਡੀ ਕਾਰਗੁਜ਼ਾਰੀ ਆ, ਤੇ ਤੁਸੀਂ ਆਪੇ ਸੋਚ ਸਕਦੇ ਹੋ ਕਿੰਨੀ ਉਹਨਾਂ ਦੀ ਕਾਰਗੁਜ਼ਾਰੀ ਆ।
ਕੋਕਲ ਸਾਹਿਬ, ਇੱਕ ਵੱਡਾ ਸਵਾਲ ਆ ਰਿਹਾ ਹੈ ਕਿ ਇੱਕ ਪਾਸੇ ਤੁਸੀਂ ਇੱਧਰ ਇਹਨਾਂ ਦੀ ਟੀਮ ਦੇ ਨਾਲ ਹੋ, ਦੂਸਰੇ ਪਾਸੇ ਜਿਹੜੀ ਤੁਹਾਡੀ ਟੀਮ ਦੇ ਵਿੱਚ ਸੀ ਚਰਨਜੀਤ ਸਿੰਘ ਵਿਸ਼ਵਕਰਮਾ, ਅੱਜ ਦੂਜੇ ਪਾਸੇ ਨੇ। ਉਹਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਕੋਈ ਇਫੈਕਟ ਪੈਣਗੇ ਇਹਨਾਂ ਚੀਜ਼ਾਂ ਦੇ ਉੱਤੇ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਐਕਸ ਪ੍ਰਧਾਨ ਰਹਿ ਚੁੱਕੇ ਆ?
ਦੇਖੋ, ਐਕਸ ਪ੍ਰਧਾਨ ਰਹਿਣਾ ਜਾਂ ਆਪਣੇ ਨਾ ਪ੍ਰਧਾਨ ਬਣਨਾ, ਇਹ ਕੋਈ ਜ਼ਰੂਰੀ ਨਹੀਂ ਹੈ। ਕੋਈ ਬੰਦਾ ਬਿਨਾਂ ਪ੍ਰਧਾਨੀ ਤੋਂ ਵੀ ਐਸੋਸੀਏਸ਼ਨ 'ਚ ਕੰਮ ਕਰ ਸਕਦੇ ਆ ਤੇ ਕਈ ਬੰਦੇ ਪ੍ਰਧਾਨ ਬਣ ਕੇ ਵੀ ਕੰਮ ਨਹੀਂ ਕਰਦੇ ਹੈਗੇ। ਦੋਨੇ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਦੇਖ ਚੁੱਕੇ ਹੋ। ਤੁਸੀਂ ਵੀ ਇੱਥੇ ਕਾਫੀ ਦੇਰ ਤੋਂ ਸਾਡੀ ਐਸੋਸੀਏਸ਼ਨ ਨਾਲ ਐਸੋਸੀਏਟਡ ਹੋ। ਤੁਸੀਂ ਸਾਡੀਆਂ ਹਰ ਖਬਰਾਂ ਤੇ, ਹਰ ਮੀਟਿੰਗਾਂ ਤੇ ਸਾਡੇ ਆਉਂਦੇ ਹੋ। ਤੁਸੀਂ ਦੇਖਿਆ ਸਾਡੇ ਲੋਕਾਂ ਦੀ। ਪਰ ਬਾਕੀ ਰਹਿ ਗਈ ਚਰਨਜੀਤ ਸਿੰਘ ਉਹਨਾਂ ਦੀ, ਮੈਂ ਨਹੀਂ ਇਹ ਕਹਿੰਦਾ ਵੀ ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ, ਕਿਉਂਕਿ ਜਦ ਇੱਕ ਗਰੁੱਪ ਬਣਾ ਕੇ ਆਪਾਂ ਚੱਲੇ ਸੀ, ਆਪਾਂ ਸਾਰਾ ਕੁਝ ਕਰਦੇ ਸੀ, ਤੇ ਉਹਨਾਂ ਨੇ ਉਹ ਆਪ ਹੀ ਇਕੱਲੇ ਉੱਧਰ ਗਏ ਆ। ਉਹ ਵੀ ਉਹੀ ਬੰਦੇ ਨੇ ਜਿਹੜੇ ਬੰਦੇ ਸਾਡੇ ਨਾਲ ਬੈਠ ਕੇ ਦੂਜੇ ਪ੍ਰਧਾਨ ਨੂੰ ਕੁਛ ਨਾ ਕੁਛ ਕਹਿੰਦੇ ਹੁੰਦੇ ਸੀਗੇ, ਅੱਜ ਉਹੀ ਬੰਦੇ ਜਾ ਕੇ ਉਸੇ ਪ੍ਰਧਾਨ ਕੋਲ ਜਾ ਕੇ ਬਹਿ ਗਏ ਨੇ। ਇਹ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿ ਕਿਉਂ ਗਏ ਆ, ਕਿਉਂਕਿ ਜਦੋਂ ਇੱਕ ਸੰਸਥਾ ਹੁੰਦੀ ਆ ਜਿਹਦੇ ਵਿੱਚ 8 ਜਾਂ 10 ਜਾਂ 50 ਬੰਦੇ ਜਿੰਨੇ ਵੀ ਹੁੰਦੇ ਆ, ਉਹ ਸਾਰੇ ਇੱਕ ਦੂਜੇ ਦੀ ਸਲਾਹ ਦੇ ਨਾਲ ਕੰਮ ਕਰਦੇ ਹੁੰਦੇ ਆ, ਨਾ ਕਿ ਇਹ ਹੁੰਦਾ ਵੀ ਜੋ ਮੈਂ ਇੱਕ ਕਹਿੰਦਾ ਆ ਮੇਰੀ ਗੱਲ ਸੁਣੀ ਜਾਵੇ, ਬਾਕੀ ਜਿਹੜੇ ਆ ਸਾਰੇ ਉਹਨਾਂ ਨੂੰ ਨਾ ਸੁਣੋ। ਇਹ ਚੀਜ਼ ਜਿਹੜੀ ਆ ਉੱਥੇ ਹੋਈ ਆ ਤੇ ਇਸੇ ਕਰਕੇ ਉਹ ਉੱਧਰ ਚਲੇ ਗਏ ਨੇ। ਉਹ ਕਹਿੰਦੇ ਸੀ ਵੀ ਜੋ ਮੈਂ ਕਹਿੰਦਾ ਤੁਸੀਂ ਸਾਰੇ ਮੇਰੀ ਗੱਲ ਸੁਣੋ, ਮੇਰੀ ਮੰਨੋ, ਪਰ ਅਸੀਂ ਕਿਹਾ ਨਹੀਂ, ਇਹ ਨਹੀਂ ਹੁੰਦਾ। ਜਦੋਂ ਆਪਾਂ ਇਕੱਠੇ ਆ ਤੇ ਆਪਾਂ ਸਾਰਿਆਂ ਦੀ ਸਲਾਹ ਨਾਲ ਕੰਮ ਕਰਨਾ ਆ, ਸਾਰਿਆਂ ਦੀ ਸਲਾਹ ਨਾਲ ਚੱਲੀਏ ਤਾਂ ਫਾਇਦਾ ਹੁੰਦਾ। ਫਿਰ ਉਹ ਕਹਿੰਦੇ ਜੀ ਮੈਂ ਤਾਂ ਫਿਰ ਤੁਹਾਡੇ ਨਾਲ ਨਹੀਂ ਚੱਲਾਂਗਾ। ਅਸੀਂ ਕਿਹਾ ਵੀ ਜਿੱਦਾਂ ਤੁਹਾਡੀ ਮਰਜ਼ੀ ਆ, ਉਹ ਤਾਂ ਅਸੀਂ ਕਿਸੇ ਨੂੰ ਕਹਿ ਸਕਦੇ ਹਾਂ।
ਇਸ ਟਾਈਮ ਦੇ ਵਿੱਚ ਸਾਈਕਲ ਇੰਡਸਟਰੀ ਪੂਰਾ ਲਾਈਵ ਦੇਖ ਰਹੀ ਹੈ, ਲਾਈਵ ਚੱਲ ਰਿਹਾ ਹੈ।
ਬਿਲਕੁਲ।
ਅਪੀਲ ਕੀ ਹੈ ਤੁਹਾਡੀ?
ਮੇਰੀ ਅਪੀਲ ਤਾਂ ਇਹ ਆ ਵੀ ਸਾਡੀ ਇਹ ਜਿਹੜੀ ਪੂਰੇ ਬੰਦੇ 8 ਬੰਦਿਆਂ ਦੀ ਜਿਹੜੀ ਅਸੀਂ ਲੈ ਕੇ ਆਏ ਆ ਟੀਮ, ਇਸ ਟੀਮ ਨੂੰ ਤੁਸੀਂ ਆਪਣੀਆਂ ਵੋਟਾਂ ਪਾ ਕੇ ਸਾਰਿਆਂ ਨੂੰ ਇਸ ਜਿਤਾਓ। ਇਹਦੇ ਨਾਲ ਕੀ ਹੋਊਗਾ, ਇੱਕੋ ਟੀਮ ਕੰਮ ਕਰੇਗੀ, ਤੁਹਾਨੂੰ ਸਾਰੇ ਜਿਹੜੇ ਵੀ ਤੁਹਾਡੀਆਂ ਪ੍ਰੋਬਲਮਸ ਉਹਨਾਂ ਨੂੰ ਅਸੀਂ ਸੋਲਵ ਕਰਾਂਗੇ, ਚਾਹੇ ਉਹ ਸਾਨੂੰ ਸੈਂਟਰ ਲੈਵਲ ਤੇ ਜਾਣਾ ਪਵੇ, ਚਾਹੇ ਉਹ ਸਾਨੂੰ ਸਟੇਟ ਲੈਵਲ ਤੇ ਕੰਮ ਕਰਨੇ ਪੈਣਗੇ, ਉਹ ਸਾਰੇ ਕਰਾਂਗੇ। ਜਿਹੜੀਆਂ ਤੁਸੀਂ ਨਵੀਆਂ ਡਿਵੈਲਪਮੈਂਟਾਂ ਚਾਹੋਗੇ, ਤੁਹਾਨੂੰ ਕਰਾਉਣੀਆਂ ਤੁਸੀਂ, ਉਹ ਅਸੀਂ ਤੁਹਾਨੂੰ ਬਾਈਸਾਈਕਲ ਸੈਂਟਰ ਦੇ ਵਿੱਚੋਂ ਸਾਰੀਆਂ ਉਹ ਕਰਵਾ ਕੇ ਦੇਵਾਂਗੇ, ਕਿਉਂਕਿ ਉੱਥੇ ਅਸੀਂ ਆਪ ਨਾਲ ਇਨਵੋਲਵ ਹੈਗੇ ਆ। ਤੁਸੀਂ ਸਾਡੀ ਟੀਮ ਨੂੰ ਅੱਗੇ ਕਰੋ, ਸਾਡੀ ਟੀਮ ਜਿੱਤ ਕੇ ਆਵੇ ਤੇ ਅਸੀਂ ਸਾਰੇ ਜਿਹੜੇ ਹੈਗੇ ਸਾਈਕਲ ਇੰਡਸਟਰੀ ਵਾਲੇ, ਉਹਨਾਂ ਦੇ ਜੋ ਕੰਮ ਕਹਿਣਗੇ ਉਹ ਅਸੀਂ ਸਿਰ ਮੱਥੇ ਤੇ ਲੈ ਕੇ ਕਰਾਂਗੇ।
ਠੀਕ ਹੈ ਜੀ। ਸੋ ਐਦਾਂ ਹੀ ਤੁਹਾਨੂੰ ਗੱਲ ਕਰਾਉਂਦੇ ਆ। ਮੱਕੜ ਸਾਹਿਬ, ਉਸ ਦਿਨ ਆਪਣੀ ਗੱਲ ਨਹੀਂ ਹੋ ਪਾਈ ਪੂਰੀ। ਇਸ ਟਾਈਮ ਲਾਈਵ ਦੇਖ ਰਹੇ ਨੇ, ਇੰਡਸਟਰੀ ਵਾਲੇ ਸਾਰੇ ਲਾਈਵ ਦੇਖ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਤਿਆਰੀਆਂ ਹੋ ਰਹੀਆਂ ਨੇ? ਤੁਹਾਡੇ ਵੀ ਬਹੁਤ ਸਾਰੇ ਸਵਾਲ ਸੀਗੇ ਜਿਹੜੇ ਤੁਸੀਂ ਦੂਸਰੀ ਗਰੁੱਪ ਨੂੰ ਕਰਨੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਬਾਸੀ ਸਾਹਿਬ, ਤੁਹਾਨੂੰ ਤੇ ਤੁਹਾਡੇ ਚੈਨਲ ਨੂੰ ਮੁਬਾਰਕਾਂ, ਤੁਸੀਂ ਸਾਡੀ ਕਵਰੇਜ ਕਰ ਰਹੇ ਹੋ। ਗੱਲ ਇੱਦਾਂ ਵੀ ਸਾਡੀ ਟੀਮ ਜਿਹੜੀ ਆਈ ਆ, ਉਹ ਇੱਕ ਇੱਕ ਚਿਹਰਾ ਜਿਹੜਾ ਹੈਗਾ ਉਹ ਸਾਰੇ ਮੈਂਬਰਾਂ ਦਾ ਜਾਣਿਆ ਪਛਾਣਿਆ। ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਤੇ ਅੱਗੋਂ ਆਉਣ ਵਾਲੇ 2 ਸਾਲ ਵੀ ਅਸੀਂ ਮੈਂਬਰਾਂ ਲਈ ਖੜ੍ਹੇ ਹਾਂ ਹਮੇਸ਼ਾ। ਜਦੋਂ ਵੀ ਮੈਂਬਰ ਸਾਨੂੰ ਕੋਈ ਕਾਲ ਕਰਦਾ, ਅਸੀਂ ਉਹਦਾ ਪਹਿਲ ਦੇ ਆਧਾਰ ਤੇ ਕੰਮ ਕਰਾਈਦਾ। ਤੇ ਦੂਜੇ ਪਾਸਿਓਂ ਬਲੇਮ ਲੱਗ ਰਿਹਾ ਕਿ ਪ੍ਰਧਾਨ ਜੀ ਤਾਂ ਕੰਮ ਹੀ ਨਹੀਂ ਕਰਦੇ, ਕਿਤੇ ਆਉਂਦੇ ਜਾਂਦੇ ਨਹੀਂ ਗੇ ਉਹ। ਬਿਲਕੁਲ ਝੂਠਾ ਬਲੇਮ ਲੱਗ ਰਿਹਾ ਉਹਨਾਂ ਨੂੰ, ਇਹ ਕਹਿਣਾ ਸ਼ੋਭਾ ਨਹੀਂ ਦਿੰਦਾ ਇਹ ਗੱਲ ਲਈ। ਪ੍ਰਧਾਨ ਜੀ ਬਕਾਇਦਾ ਰੋਜ਼ ਐਸੋਸੀਏਸ਼ਨ 'ਚ ਬੈਠਦੇ ਰਹੇ ਆ, ਜਿਨ੍ਹਾਂ ਜਿਨ੍ਹਾਂ ਮੈਂਬਰਾਂ ਨੇ ਅਪਰੋਚ ਕੀਤੀ ਆ, ਉਹਨਾਂ ਦੇ ਕੰਮ ਵੀ ਹੋਏ ਨੇ। ਉਹ ਆ ਕੇ ਮੈਂਬਰ ਸਾਡੀ ਜਿਹੜੀ ਮੀਟਿੰਗ ਆ ਉਹਦੇ 'ਚ ਦੱਸਣਗੇ ਜਿਨ੍ਹਾਂ ਦੇ ਅਸੀਂ ਕੰਮ ਕੀਤੇ ਆ।
ਅੱਛਾ, ਚਲੋ।
ਸਾਨੂੰ ਆਪਣੇ ਮੂੰਹ ਤੋਂ ਦੱਸਣ ਦੀ ਲੋੜ ਨਹੀਂ ਹੈ।
ਬਿਲਕੁਲ, ਬਿਲਕੁਲ।
ਆਪਣੀ ਤਾਰੀਫ ਅਸੀਂ ਆਪ ਨਹੀਂ ਕਰਨੀ, ਸਾਡੇ ਮੈਂਬਰ ਕਰਨਗੇ ਤਾਰੀਫ।
ਆਪਾਂ ਉਹੀ ਗੱਲ ਕਰਨ ਲੱਗੇ ਆ, ਕਾਰਗੁਜ਼ਾਰੀਆਂ ਤੇ ਉਂਗਲਾਂ ਚੱਕੀਆਂ ਜਾ ਰਹੀਆਂ ਨੇ। 2 ਸਾਲ ਕਾਰਗੁਜ਼ਾਰੀਆਂ ਤੇ ਜੋ ਐਮਐਸਐਮਈ ਆ ਜਾਂ ਹੋਰ ਇੰਡਸਟਰੀਜ਼ ਨੇ, ਉਹ ਕਹਿੰਦੇ ਕਿਹੜੇ ਕਿਹੜੇ ਕੰਮ ਕੀਤੇ ਆ। ਜਿਹੜੇ ਤੁਸੀਂ ਇਸ ਸਪੋਰਟ ਤੇ ਖੜ੍ਹੇ ਹੋ, ਨਾਲ ਤੁਸੀਂ ਵੀ ਅਹੁਦੇਦਾਰ ਹੋ, ਕਿਹੜੇ ਕਿਹੜੇ ਕੰਮ ਕੀਤੇ ਆ? ਕੀ ਲੱਗਦਾ ਤੁਹਾਨੂੰ ਇਹਦੇ ਇਫੈਕਟ ਕੀ ਨਿਕਲਣਗੇ?
ਅਸੀਂ ਤਕਰੀਬਨ ਸਾਡੇ ਪ੍ਰਧਾਨ ਜੀ ਦੇ ਨਾਲ ਸਾਡੇ ਸੋਨੂ ਮੱਕੜ ਜੀ ਸੀਗੇ, ਉਹ ਦੋਨਾਂ ਦੀ ਇਕੱਠਿਆਂ ਦੀ ਟੀਮ ਬਣੀ ਹੋਈ ਸੀ, ਨਾਲ ਹੋਰ ਦੋ ਮੈਂਬਰ ਵੀ ਬਣੇ ਹੋਏ ਸੀਗੇ। ਉਹਨਾਂ ਨੇ ਮੈਂਬਰਾਂ ਦੀ ਜਿਨ੍ਹਾਂ ਦੀਆਂ ਪੇਮੈਂਟਾਂ ਕਢਾ ਕੇ ਦਿੱਤੀਆਂ ਨੇ, ਉਹ ਆ ਕੇ ਸਾਡੀ ਮੀਟਿੰਗਾਂ ਤੇ ਬੋਲਣਗੇ, ਉਹ ਦੱਸਣਗੇ, ਸਾਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਣੀ ਇਹ। ਦੂਸਰੀ ਗੱਲ ਰਹੀ, ਇੱਕ ਮੇਰੀ ਫੈਕਟਰੀ ਜਿਹੜੀ ਢੰਡਾਰੀ ਦੇ ਏਰੀਏ ਦੇ ਵਿੱਚ ਆ, ਉੱਥੇ ਜੋ ਸੜਕਾਂ ਦਾ ਪਹਿਲਾਂ ਹਾਲ ਸੀਗਾ, ਸਾਡੀ ਟੀਮ ਵਰਕ ਨੇ ਜੋ ਉੱਥੇ ਕਰਕੇ ਦਿਖਾਇਆ ਇੰਡਸਟਰੀ ਏਰੀਆ ਸੀ ਢੰਡਾਰੀ ਦੇ ਵਿੱਚ, ਉਹ ਮੈਂਬਰ ਆ ਕੇ ਦੱਸਣਗੇ। ਜਿਹੜੀਆਂ ਸੜਕਾਂ, ਸੀਵਰੇਜ ਦਾ ਉੱਥੇ ਬੁਰਾ ਹਾਲ ਸੀਗਾ। ਮੈਂ ਕੱਲ੍ਹ ਵੀ ਇੱਕ ਮੀਟਿੰਗ ਕੀਤੀ ਹੈ ਸਾਡੇ ਉੱਥੇ, ਅਸੀਂ ਬੁਲਾਏ ਸੀ ਆਪਣੇ ਜਿਹੜੇ ਸਾਡੇ ਆਪਣੇ ਡਿਪਟੀ ਮੇਅਰ ਨੇ ਲੁਧਿਆਣੇ ਦੇ, ਉਹ ਸਾਡਾ ਏਰੀਆ ਦੇਖ ਕੇ ਗਏ ਨੇ, ਕੁਝ ਪ੍ਰੋਬਲਮ ਸੀਗੀਆਂ ਸਾਡੀਆਂ ਉਹਨਾਂ ਦੇ। ਸਾਡੀ ਮੈਡਮ ਸ਼ੀਨਾ ਜੀ ਹੈਗੇ ਨੇ, ਉਹਨਾਂ ਨਾਲ ਬਕਾਇਦਾ ਗੱਲ ਰੋਜ਼ ਹੁੰਦੀ ਰਹਿੰਦੀ ਹੈ ਸਾਡੇ ਏਰੀਆ ਨੂੰ ਲੈ ਕੇ। ਡਿਵੈਲਪਮੈਂਟ ਦੇ ਕੰਮ ਸਾਡੇ ਚੱਲਦੇ ਆ, ਹੁਣ ਵੀ ਕਈ ਸਾਡੇ ਸੜਕਾਂ ਦੇ ਕੰਮ ਉੱਥੇ ਚੱਲ ਰਹੇ ਆ, ਜਿਨ੍ਹਾਂ ਦੇ ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਮਹੂਰਤ ਕਰਕੇ ਹਟੇ ਹਾਂ।
ਚਲੋ ਠੀਕ ਆ, ਉਹ ਸੜਕਾਂ ਦੀ ਗੱਲਬਾਤ ਚੱਲਦੀ ਰਹੇਗੀ। ਇਸ ਟਾਈਮ ਦੇ ਵਿੱਚ ਯੂਸੀਪੀਐਮਏ ਚੋਣਾਂ ਨੂੰ ਲੈ ਕੇ ਕੀ ਚੱਲ ਰਿਹਾ ਹੈ? ਕਿਉਂਕਿ ਤੁਸੀਂ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਕਮੈਂਟਸ ਕਰ ਰਹੇ ਸੀਗੇ ਕਿ ਇਹਨਾਂ ਨੂੰ ਪੁੱਛੋ, ਇਹਨਾਂ ਦੀ ਪ੍ਰਧਾਨਗੀ ਕਿਸ ਤਰ੍ਹਾਂ ਦੀ ਹੈ, ਇਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ, ਇਹਨਾਂ ਨੇ ਕੀ ਕੁਝ ਕੀਤਾ। ਮੈਂ ਦੂਸਰੇ ਗਰੁੱਪ ਦੀ ਗੱਲ ਕਰ ਰਿਹਾ, ਮਤਲਬ ਕਿ ਡੀਐਸ ਚਾਵਲਾ ਦੇ ਗਰੁੱਪ ਦੀ।
ਡੀਐਸ ਚਾਵਲਾ ਜੀ ਜਦੋਂ 4 ਸਾਲ ਪਹਿਲਾਂ ਪ੍ਰਧਾਨ ਰਹੇ ਆ, ਮੈਂ ਧੰਨ ਆ ਉਸ ਬੰਦੇ ਦੀ ਗੱਲ ਕਰਨ ਦੀ, ਜਿਹੜੀ ਕਿੰਨੀ ਬੇਸ਼ਰਮੀ ਨਾਲ ਉਹ ਗੱਲ ਕਰ ਰਿਹਾ ਕਿ ਜੀ ਮੈਂ ਟੈਕਨੋਲੋਜੀ ਲੈ ਕੇ ਆਵਾਂਗਾ। ਮੈਨੂੰ ਲੱਗਦਾ ਵੀ ਜਿਹੜੇ ਪਿਛਲੇ 4 ਸਾਲ ਉਹਨਾਂ ਨੇ ਪ੍ਰਧਾਨਗੀ ਕੀਤੀ ਆ, ਉਦੋਂ ਸ਼ਾਇਦ ਲੱਗਦਾ ਇੰਡੀਆ 'ਚ ਟੈਕਨੋਲੋਜੀ ਸ਼ਾਇਦ ਕਿਸੇ ਨੂੰ ਸੁਣੀ ਨਹੀਂ ਸੀ ਜਾਂ ਕਿਸੇ ਨੇ ਦੇਖੀ ਨਹੀਂ ਸੀਗੀ। ਇਹ ਹੁਣ ਲੈ ਕੇ ਆਣਗੇ ਪ੍ਰਧਾਨ ਜੀ। 4 ਸਾਲ ਇਹਨਾਂ ਨੂੰ ਯਾਦ ਨਹੀਂ ਸੀ ਕਿ ਮੈਂ ਟੈਕਨੋਲੋਜੀ ਲੈ ਕੇ ਆਣੀ ਆ। ਹੁਣ ਇਹਨਾਂ ਨੂੰ ਚੇਤੇ ਆਉਣ ਲੱਗ ਗਿਆ ਕਿ ਜਦੋਂ ਹੁਣ ਐਸੋਸੀਏਸ਼ਨ 'ਚ ਮੈਂਬਰਾਂ ਨੇ ਉਹਨਾਂ ਨੇ ਨਕਾਰ ਦਿੱਤਾ ਹੋਇਆ, ਹੁਣ ਇਹ ਦੁਬਾਰਾ ਇਲੈਕਸ਼ਨ ਲੜਨ ਵਾਸਤੇ ਇਹੋ ਜਿਹੀਆਂ ਜਿਹੜੀਆਂ ਚਾਲਬਾਜ਼ੀਆਂ ਲੈ ਕੇ ਆ ਰਹੇ ਆ, ਇਹ ਲੋਕਾਂ ਨੂੰ ਇਸ ਟਾਈਮ ਮਨਜ਼ੂਰ ਨਹੀਂ ਹੈਗੀਆਂ। ਲੋਕਾਂ ਨੇ ਇਹਨਾਂ ਨੂੰ ਫਿਰ ਨਕਾਰ ਦੇਣਾ ਇਸ ਵਾਰੀ, ਕਿਉਂਕਿ ਪਿਛਲੀ ਵਾਰੀ 4 ਸਾਲ ਬਿਲਕੁਲ ਹਾਰਨਗੇ ਜੀ।
ਤੁਸੀਂ ਪਹਿਲੇ ਹੀ ਕਹਿ ਦਿੱਤਾ ਕਿ ਹਾਰ ਜਾਣਗੇ।
ਮੈਂਬਰ ਇੱਕ ਇੱਕ ਸਾਡੇ ਨਾਲ ਮੈਂਬਰ ਖੜਾ, ਮੈਂਬਰਾਂ ਨੂੰ ਤਾਂ ਚਾਅ ਬੜਾ ਇਸ ਵਾਰੀ ਕਿ ਵੀ 2 ਸਾਲ ਪਹਿਲਾਂ ਜਦੋਂ ਸਾਨੂੰ ਉਹਨਾਂ ਨੇ
ਨਹੀਂ, ਇਹ ਤੁਸੀਂ ਇੰਡਸਟਰੀ ਨੂੰ ਕਹਿ ਰਹੇ ਹੋ ਕਿ ਚੈਲੰਜ ਕਰ ਰਹੇ ਹੋ?
ਨਹੀਂ, ਮੈਂਬਰ ਸਾਡੇ ਨਾਲ ਨੇ, ਅਸੀਂ ਮੈਂਬਰਾਂ ਦੇ ਕੰਮ ਕੀਤੇ ਨੇ, ਸਾਡੇ ਨਾਲ ਨੇ, ਸਾਡੇ ਕੰਮ ਜਿਹੜੇ ਹੋਏ ਹੋਏ ਨੇ ਉਹ ਮੈਂਬਰਾਂ ਨੂੰ ਪਤਾ ਨੇ। ਇਹਨਾਂ ਨੇ 4 ਸਾਲ ਜਿਹੜੀ ਜਦੋਂ ਪ੍ਰਧਾਨਗੀ ਕੀਤੀ ਹੈ, ਕੁਝ ਕੀਤਾ ਹੀ ਨਹੀਂਗਾ ਲੜਾਈਆਂ ਤੋਂ ਇਲਾਵਾ ਸਿਰਫ। ਦੇਖੋ ਜੀ, ਇੱਕ
ਤੁਹਾਡੇ ਨਾਲ ਲੜਾਈ ਹੋਈ ਹੈ?
ਬਿਲਕੁਲ, ਮੇਰੇ ਨਾਲ ਵੀ ਲੜਾਈ ਹੋਈ ਸੀ, ਮੈਂ ਤੁਹਾਨੂੰ ਉਹ ਵੀ ਦੱਸ ਦਾਂਗਾ ਹੁਣੇ। ਇੱਕ ਮੈਂ ਗੱਲ ਕਰਦਾ ਕਿ ਡਿਸਪੈਂਸਰੀ ਚੱਲ ਰਹੀ ਸੀ ਉਹਦੇ ਉੱਤੇ, ਉੱਥੇ 70-80 ਪੇਸ਼ੈਂਟ ਰੋਜ਼ ਮਤਲਬ ਦਵਾਈ ਲੈਣ ਆਉਂਦੇ ਸੀ, ਗਰੀਬ ਵਰਗ ਪਰਿਵਾਰ ਜਿਹੜੇ ਉੱਥੇ ਦਵਾਈਆਂ ਲੈ ਕੇ ਜਾਂਦੇ ਸੀ, ਚਾਹੇ ਉਹ ਸਾਡੇ ਮੈਂਬਰ ਸੀ ਚਾਹੇ ਨੌਨ ਮੈਂਬਰ ਸੀਗੇ। ਉਹ ਬੰਦ ਕਰਨ ਦਾ ਕੋਈ ਸਮਝ ਆਇਆ ਵੀ ਕਿਉਂ ਬੰਦ ਕੀਤੀ, ਕੀ ਕਾਰਨ ਕੀ ਸੀ ਉਹ ਬੰਦ ਕਰਨ ਦਾ? ਮੈਂ ਇਹਨਾਂ ਦੀ ਇੱਕ ਵੀਡੀਓ ਦੇਖੀ ਸੀ, ਉਹ 'ਚ ਕਹਿ ਰਹੇ ਸੀ ਜੀ ਮੈਂ ਨਹੀਂ ਬੰਦ ਕੀਤੀ, ਉਹ ਡਾਕਟਰ ਸਾਹਿਬ ਆਪੇ ਹੀ ਚਲੇ ਗਏ। ਉਹ ਡਾਕਟਰ ਸਾਹਿਬ ਨੂੰ ਤੁਸੀਂ ਰੋਜ਼ ਉਹਦਾ ਜਲੂਸ ਕੱਢਦੇ ਸੀ ਡਾਕਟਰ ਸਾਹਿਬ ਦਾ, ਤੁਸੀਂ ਦਰਵਾਜ਼ੇ ਬੰਦ ਕਰ ਦਿੱਤੇ। ਉਹਨਾਂ ਨੇ ਤੁਹਾਨੂੰ ਰਿਕੁਐਸਟ ਕੀਤੀ ਵੀ ਚਾਵਲਾ ਜੀ, ਪ੍ਰਧਾਨ ਜੀ, ਵੀ ਆਹ ਘੱਟੋ ਘੱਟ ਦਰਵਾਜ਼ਾ ਖੁੱਲ੍ਹਾ ਰੱਖ ਦਿਆ ਕਰੋ ਵੀ ਅੰਦਰ ਘੁਟਨ ਮਹਿਸੂਸ ਹੁੰਦੀ ਆ। ਆਪਾਂ ਦਰਵਾਜ਼ੇ ਹੀ ਬੰਦ ਕਰ ਦਿੰਦੇ ਸੀ ਰੋਜ਼। ਉਹ ਹੌਲੀ ਹੌਲੀ ਵਿਚਾਰੇ ਉਹ ਛੱਡ ਕੇ ਚਲੇ ਗਏ। ਆਪਾਂ ਉਹਨਾਂ ਨੂੰ ਭਜਾਇਆ, ਉਹ ਭੱਜੇ ਨਹੀਂ ਆ। ਅੱਜ ਵੀ ਤੁਸੀਂ ਡਾਕਟਰ ਸਾਹਿਬ ਦੁਨੀਆ 'ਚ ਹੈ ਨੇ, ਉਹਨਾਂ ਨੂੰ ਜਾ ਕੇ ਤੁਸੀਂ ਮਿਲੋ, ਤੁਹਾਨੂੰ ਉਹ ਦੱਸਣਗੇ ਉਹਨਾਂ ਨਾਲ ਕੀ ਕੁੱਤੇ ਖਾਣੀ ਕਰਦੇ ਸੀਗੇ। ਇਹ ਪ੍ਰਧਾਨ ਰਹਿਣ ਦੇ ਲਾਇਕ ਹੀ ਹੈ ਨਹੀਂ। ਇਹਨਾਂ ਨੂੰ ਪ੍ਰਧਾਨਗੀ, ਇਹਨਾਂ ਨੂੰ ਆਪ ਹੀ ਚਾਹੀਦਾ, ਇਹਨਾਂ ਨੂੰ ਹੁਣ ਆਪ ਹੀ ਚਾਹੀਦਾ ਇਹ ਯੂਨਾਈਟਿਡ ਨੂੰ ਸਤਿ ਸ੍ਰੀ ਅਕਾਲ ਕਰਕੇ ਬਾਹਰ ਬੈਠਣ।
ਤੁਸੀਂ ਵੱਡੇ
ਪਤਾ ਨਹੀਂ ਇਹਨਾਂ ਨੂੰ ਕੀ, 68 ਸਾਲ ਇਹਨਾਂ ਦੀ ਉਮਰ ਹੋ ਗਈ ਆ, ਹਜੇ ਵੀ ਕਹਿੰਦੇ ਆ ਕਿ ਜੀ ਮੈਂ ਇਲੈਕਸ਼ਨ ਲੜਨੀ ਆ।
ਤੁਸੀਂ ਬਹੁਤ ਵੱਡੇ ਵੱਡੇ ਉਹਨਾਂ ਦੇ ਐਲੀਗੇਸ਼ਨ ਲਗਾ ਰਹੇ ਹੋ ਇਹਨਾਂ ਚੀਜ਼ਾਂ ਦਾ, ਤੁਹਾਡੇ ਪਰਸਨਲ।
ਦੂਜਾ ਮੈਂ ਤੈਨੂੰ ਹੋਰ ਗੱਲ ਦੱਸਦਾ, ਸ਼ਾਇਦ ਯਾਦ ਹੋਵੇ ਤੁਹਾਨੂੰ, ਕਰੋਨਾ ਦੇ ਟਾਈਮ ਤੇ ਨਾ ਇਹਨਾਂ ਨੇ ਇੱਕ ਜਿਹੜੀਆਂ ਉਹ ਸਪਰੇਅ ਕਰਨ ਵਾਲੀਆਂ ਜਿਹੜੀਆਂ ਉਹ ਆਪਣਾ ਕੈਨਾਂ ਸੀਗੀਆਂ, ਉਹ ਲੈ ਕੇ ਮੈਂਬਰਾਂ ਨੂੰ ਦੇਣੀਆਂ ਸੀ ਜਦੋਂ ਇੰਡਸਟਰੀ ਚੱਲਣੀ ਸੀ। ਉਦੋਂ ਹਊਆ ਬਣਿਆ ਹੋਇਆ ਸੀ, ਲੋਕਾਂ ਨੂੰ ਪਤਾ ਨਹੀਂ ਸੀਗਾ। ਇਹਨਾਂ ਨੇ ਉਹ ਸਾਰਿਆਂ ਨੂੰ ਵੰਡ ਦਿੱਤੀਆਂ। ਉਸ ਤੋਂ ਬਾਅਦ ਸਰਕਾਰ ਨੇ ਇਹ ਕਿਹਾ ਕਿ ਵੀ ਅਸੀਂ ਇੰਡਸਟਰੀ ਚਲਾਉਣੀ ਆ। 4 ਜਾਂ 5 ਤਰੀਕ ਡੇਟ ਸੀ ਜਿਹੜੀ ਇੰਡਸਟਰੀ ਚੱਲਣ ਦੀ ਡਿਕਲੇਅਰ ਹੋਈ ਸੀਗੀ। ਉਦੋਂ ਪਹਿਲਾਂ ਲੋਕਾਂ ਨੂੰ ਇਹ ਸੀ ਕਿ ਵੀ ਅਸੀਂ ਸਪਰੇਅ ਕਰ ਲਈਏ ਤਾਂ ਅਸੀਂ ਫੈਕਟਰੀ ਚਲਾ ਦਈਏ। ਹੁਣ ਸਪਰੇਅ ਇਹ ਕਹਿ ਰਹੇ ਸੀ ਮੈਂ ਮੈਂਬਰਾਂ ਨੂੰ ਫ੍ਰੀ ਵੰਡਾਂਗਾ, ਮਿਲ ਨਹੀਂ ਰਿਹਾ ਸੀ। ਮਾਨਯੋਗ ਇਸ ਟਾਈਮ ਗੋਗੀ ਜੀ ਨਹੀਂ ਹੈ ਦੁਨੀਆ ਦੇ ਵਿੱਚ, ਉਹਨਾਂ ਨੂੰ ਇਹਨਾਂ ਨੇ ਕਿਹਾ ਸੀ ਮੈਂ ਤੁਹਾਨੂੰ ਸਪਰੇਅ ਦਵਾ ਦਿੰਦਾ, ਕਾਰਪੋਰੇਸ਼ਨ ਤੋਂ ਮਿਲਣਾ ਸੀ, ਨਹੀਂ ਮਿਲਿਆ, ਥੋੜ੍ਹੇ ਦਿਨ ਡਿਲੇ ਹੋ ਗਿਆ। ਹੁਣ ਮੈਂਬਰਾਂ ਨੂੰ ਇਹ ਸੀ ਕਿ ਸਪਰੇਅ ਮਿਲ ਜਾਣ। ਮੈਂ ਇੱਕ ਜਗ੍ਹਾ ਤੋਂ ਅਰੇਂਜ ਕਰਕੇ ਉੱਥੇ ਰੱਖ ਦਿੱਤਾ ਸਪਰੇਅ, ਕੋਈ ਉਹਦੇ 'ਚ ਕੋਈ ਆਪਾਂ ਕੋਈ ਮਾਰਜਨ ਨਹੀਂ। ਇਹ ਆ ਕੇ ਕਹਿੰਦੇ ਜੀ ਤੁਸੀਂ ਬਿੱਲ ਤੇ ਕਿਉਂ ਨਹੀਂ ਮਾਲ ਲੈ ਕੇ ਦੇ ਰਹੇ? ਉਹ ਇੱਕ ਪਤਾ ਨਹੀਂ ਸਾਨੂੰ ਕਿੱਥੋਂ ਕੋਈ ਕੌਂਸਲਰ ਸਾਹਿਬ ਸੀ, ਅਸੀਂ ਉਹਨਾਂ ਤੋਂ ਲੈ ਕੇ ਅਰੇਂਜ ਕਰਕੇ ਮੈਂਬਰਾਂ ਲਈ ਦਫ਼ਤਰ 'ਚ ਕੈਨੀਆਂ ਰੱਖ ਦਿੱਤੀਆਂ, ਜਿਹਨੂੰ ਲੋੜ ਸੀ ਉੱਥੋਂ ਲੈ ਕੇ ਜਾ ਰਿਹਾ ਸੀ। ਇਹਨਾਂ ਨੇ ਉਹ ਕੈਨੀਆਂ ਚੱਕ ਕੇ ਬਾਹਰ ਸਿੱਟੀਆਂ। ਦੁਬਾਰਾ ਅਸੀਂ ਫਿਰ ਉਹ ਕੈਨੀਆਂ ਬਾਹਰ ਰਖਾਤੀਆਂ, ਫਿਰ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਸੀ, ਇਹਨਾਂ ਨੇ ਐਸੋਸੀਏਸ਼ਨ ਦੇ ਬਾਹਰ ਤੋਂ ਵੀ ਕੈਨੀਆਂ ਚੁਕਾਤੀਆਂ। ਇਹ ਮੈਂਬਰ ਦੇ ਹਿੱਤਾਂ ਦੀਆਂ ਗੱਲਾਂ ਕਰਦੇ ਨੇ। ਇਹ ਤਾਂ ਹਿਟਲਰ ਨੇ, ਇਹ ਤਾਂ ਕਹਿੰਦੇ ਜੋ ਮੈਂ ਕੰਮ ਕਰਨਾ ਉਹ ਮੈਂ ਹੀ ਕਰੂੰਗਾ, ਹੋਰ ਦੂਜਾ ਕੋਈ ਕਰੂਗਾ ਹੀ ਨਹੀਂ। ਫਿਰ ਦੇਖੋ, ਬਜ਼ੁਰਗਾਂ ਦੀ ਐਸੋਸੀਏਸ਼ਨ ਬਣਾਈ ਹੋਈ, ਉਹ 'ਚ ਅੱਠ ਬੰਦੇ ਕੈਂਡੀਡੇਟ ਨੇ, ਅੱਠ ਬੰਦੇ ਚੁਣ ਕੇ ਲੈ ਕੇ ਆਉਂਦੇ ਆ। ਉਹ ਲੋਕ ਕਿਉਂ ਚੁਣ ਕੇ ਲੈ ਕੇ ਆਉਂਦੇ ਨੇ ਫਿਰ, ਜੇ ਇਕੱਲਾ ਹੀ ਇਹਨਾਂ ਨੇ ਹੀ, ਮਤਲਬ ਸਾਰਾ ਕੁਝ ਇਹਨਾਂ ਨੇ ਕਰਨਾ?
ਸਾਈਕਲ ਇੰਡਸਟਰੀ ਨੂੰ ਤੁਹਾਨੂੰ ਦੱਸ ਦਈਏ ਜੀ ਕਿ ਜਿਹੜੇ ਇਹ ਗੱਲਾਂ ਦੱਸ ਰਹੇ ਨੇ, ਇਹ ਆਪਣੀ ਭੜਾਸ ਕੱਢ ਰਹੇ ਨੇ। ਕਮੈਂਟਸ ਦੇ ਕਰਕੇ ਜਰੂਰ ਦੱਸਿਓ ਕਿ ਇਹਦੇ ਵਿੱਚ ਇਹ ਕਿਹੜੀਆਂ-ਕਿਹੜੀਆਂ ਗੱਲਾਂ ਇਹਨਾਂ ਨੇ ਜੋ ਕਹੀਆਂ, ਉਹ ਬਿਲਕੁਲ ਸਹੀ ਨੇ। ਨਾਲ ਸਰਹਾਲੀ ਜੀ ਨੇ। ਸਰਹਾਲੀ ਜੀ, ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਆ ਮੈਂਬਰਾਂ ਤੱਕ ਪਹੁੰਚਾਓਗੇ। ਜਿਹੜੇ ਪਿਛਲੇ 4 ਸਾਲ ਅਸੀਂ ਪਹਿਲੋਂ ਚਾਵਲਾ ਜੀ ਦੇ ਨਾਲ ਰਹੇ ਸੀਗੇ, ਉਹਨੂੰ ਜਦੋਂ ਅਸੀਂ ਇੱਧਰਲੇ ਗਰੁੱਪ ਨਾਲ ਹੀ ਸਾਰੇ ਨਾਲ ਪਹਿਲੋਂ ਸੀਗੇ, ਤੇ ਸਾਨੂੰ ਜਿੱਦਾਂ ਅੱਜ ਚਾਵਲਾ ਜੀ ਟੈਕਨੋਲੋਜੀ ਦੀਆਂ ਗੱਲਾਂ ਕਰਦੇ ਆ, ਅੱਜ ਤੋਂ 4 ਸਾਲ ਪਹਿਲੇ ਵੀ ਟੈਕਨੋਲੋਜੀ ਦੀਆਂ ਗੱਲਾਂ ਕਰਦੇ ਸੀ ਵੀ ਸਾਈਕਲ ਇੰਡਸਟਰੀ ਪਿੱਛੇ ਚੱਲ ਗਈ, ਐਸੋਸੀਏਸ਼ਨ ਪਿੱਛੇ ਚੱਲ ਗਈ, ਅਸੀਂ ਬਹੁਤ ਵਧੀਆ ਕੰਮ ਕਰਾਂਗੇ, ਸਾਈਕਲ ਇੰਡਸਟਰੀ ਨੂੰ ਬੁਲੰਦੀਆਂ ਤੱਕ ਲੈ ਜਾਵਾਂਗੇ, ਐਸੋਸੀਏਸ਼ਨ ਦਾ ਲੈਵਲ ਚੱਕ ਬਹੁਤ ਵੱਡਾ ਕਰ ਦਾਂਗੇ। ਇਸ ਟਾਈਮ ਜਿਹੜੀ ਐਸੋਸੀਏਸ਼ਨ ਆ, ਉਹ ਮਹੱਲੇ ਵਾਈਜ਼ ਇੱਦਾਂ ਗੱਲਾਂ 'ਚ ਗੁੰਮਰਾਹ ਕਰਕੇ ਮੈਨੂੰ, ਰਜਿੰਦਰ ਸਿੰਘ ਸਰਹਾਲੀ, ਬਾਊ ਬਲੈਤੀ ਰਾਮ ਜੀ, ਅਸ਼ਰੂ ਰਾਮ ਜੀ ਗੁਪਤਾ, ਗੁਰਮੀਤ ਸਿੰਘ ਕੁਲਾਰ ਸਾਹਿਬ, ਇੱਦਾਂ ਸਾਰੇ ਗਰੁੱਪ ਨੂੰ ਗੁੰਮਰਾਹ ਕਰ ਲਿਆ। ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਗਏ ਤੇ ਚਾਵਲਾ ਜੀ ਦੇ ਨਾਲ ਟੀਮ ਬਣਾ ਲਈ, ਇਲੈਕਸ਼ਨ ਲੜੀ ਔਰ ਉੱਥੇ ਜਿੱਤ ਪ੍ਰਾਪਤ ਹੋਈ। ਸੱਤ ਬੰਦੇ ਅਸੀਂ ਜਿੱਤੇ ਤੇ ਇੱਕ ਸੀਨੀਅਰ ਵਾਈਸ ਤੇ ਸਰਦਾਰ ਗੁਰਚਰਨ ਸਿੰਘ ਜੈਮਕੋ ਜੀ ਜਿੱਤੇ।
ਲੇਕਿਨ ਇਲੈਕਸ਼ਨ ਜਿੱਤਣ ਤੋਂ ਬਾਅਦ ਹੀ ਉਹ ਬਦਲ ਗਏ। ਜਿਹੜੀਆਂ ਗੱਲਾਂ ਪਹਿਲੇ ਕਰ ਰਹੇ ਸੀ, ਉਹ ਗੱਲਾਂ ਤਾਂ ਕੀਤੀਆਂ ਹੀ ਨਹੀਂ। ਇੰਨੀਆਂ ਘਟੀਆ ਘਟੀਆ ਗੱਲਾਂ ਤੇ ਉਹ ਆ ਗਏ ਵੀ ਦਫ਼ਤਰ ਦੇ ਵਿੱਚ ਜਦੋਂ ਅਸੀਂ ਬਹਿ ਕੇ ਮੈਂਬਰਾਂ ਦਾ ਕੰਮ ਕਰਾਉਣਾ, ਇਹਨਾਂ ਨੇ ਹੈਰਾਨ ਹੋਣਾ ਵੀ ਪਬਲਿਕ ਦੇ ਵਿੱਚ ਇਹ ਲੋਕ ਇੰਨਾ ਕੰਮ ਕਰਾ ਰਹੇ ਆ, ਹਨਾ? ਮਤਲਬ ਇੱਕ ਦੂਜੇ ਤੇ ਭਰੋਸਾ ਨਹੀਂ ਕਰਨਾ। ਇਹ ਨਹੀਂ ਦੇਖਣਾ ਵੀ ਮੇਰੀ ਟੀਮ ਆ, ਮੇਰੀਆਂ ਬਾਹਾਂ ਆ, ਸੱਤ ਬੰਦੇ ਵੀ ਇਹ ਐਸੋਸੀਏਸ਼ਨ ਦੇ ਮੈਂਬਰਾਂ ਦਾ ਕੰਮ ਕਰ ਰਹੇ ਆ। ਇਹਨਾਂ ਨੂੰ ਦੂਜਾ ਪਾਸਾ ਨੈਗੇਟਿਵ ਸੋਚ ਦਿਖਦੀ ਆ ਵੀ ਸਰਹਾਲੀ ਜਾਂ ਸਤਨਾਮ ਸਿੰਘ ਮੱਕੜ ਜਾਂ ਬਾਬੂ ਬਲੈਤੀ ਰਾਮ ਜੀ, ਅਸ਼ਰੂ ਰਾਮ ਜੀ, ਵੀ ਇਹ ਮੈਂਬਰਾਂ 'ਚ ਵਿਚਰ ਰਹੇ ਆ, ਵੀ ਮੈਂਬਰਾਂ ਦੀ ਇਹ ਤਕਲੀਫਾਂ ਨੂੰ ਦੂਰ ਕਰ ਰਹੇ ਆ। ਉਹ ਚੀਜ਼ ਨਹੀਂ ਇਹਨਾਂ ਨੂੰ ਦਿਖੀ। ਇਹ ਦੇਖਣ ਲੱਗ ਗਏ ਵੀ ਇਹਨਾਂ ਨੂੰ ਨੈਗੇਟਿਵ ਸੋਚ ਦਿਖਦੀ ਆ ਵੀ ਮੇਰੇ ਤੋਂ ਬਗੈਰ ਹੋਰ ਕੋਈ ਜਿਹੜਾ ਮੈਂਬਰਾਂ ਦਾ ਕੰਮ ਨਾ ਕਰਾਵੇ। ਇਹਨਾਂ ਨੇ ਦਫ਼ਤਰਾਂ 'ਚ ਤਾਲੇ ਲਾਣੇ ਸ਼ੁਰੂ ਕਰਤੇ। ਦਫ਼ਤਰਾਂ ਨੂੰ ਤਾਲੇ ਲੱਗ ਗਏ। ਜੇ ਚਾਵਲਾ ਜੀ ਨੂੰ ਪੁੱਛਿਆ ਤੇ ਕਹਿਣਾ, ਨਹੀਂ, ਅਨਨੋਨ ਮੈਂਬਰ ਬਹਿੰਦੇ ਆ ਜੀ ਇੱਥੇ ਆ ਕੇ। 2 ਮਿੰਟ। ਇੱਕ ਦਿਨ ਮੈਂ ਜਿਹੜਾ ਮੇਨ ਆਫਿਸ ਆ, ਜਿੱਥੇ ਸਾਰੇ ਅਹੁਦੇਦਾਰ ਬਹਿੰਦੇ ਆ, ਉੱਥੇ ਬੈਠਾ ਤੇ ਮੈਂਬਰ ਜਿਹੜੇ ਮੈਨੂੰ ਮਿਲਣ ਆਏ ਸੀ, ਉਹ ਜਦੋਂ ਗਏ, ਉੱਪਰੋਂ ਡੀਐਚ ਚਾਵਲਾ ਜੀ ਆ ਗਏ। ਕਹਿੰਦੇ, ਪਲੀਜ਼ ਸਰਹਾਲੀ ਜੀ, ਮੇਰੀ ਪਰਮਿਸ਼ਨ ਤੋਂ ਬਗੈਰ ਮੇਰੇ ਆਫਿਸ ਵਿੱਚ ਨਹੀਂ ਬਹਿਣਾ। ਮੈਂ ਕਿਹਾ, ਪ੍ਰਧਾਨ ਜੀ, ਕੀ ਗੱਲ ਹੋਈ? ਵੀ ਬਾਹਰ ਤੁਸੀਂ ਆਫਿਸ ਦੇ ਬਾਹਰ ਪਲੇਟ ਲੱਗੀ ਆ, ਆਫਿਸ ਬੇਅਰਰ, ਇਹਦਾ ਮਤਲਬ ਵੀ ਉਹ ਅਹੁਦੇਦਾਰਾਂ ਦਾ ਦਫ਼ਤਰ, ਵੀ ਮੈਂ ਬੈਠਾ ਆ। ਕਹਿੰਦਾ, ਅੱਛਾ। ਬਾਹਰ ਗਏ, ਉੱਥੋਂ ਪਲੇਟ ਲਾਹ ਕੇ ਲਾਹਤੀ ਇਹਨਾਂ ਨੇ। ਕਹਿੰਦੇ, ਹੁਣ ਤਾਂ ਨਹੀਂ ਬਾਹਰ ਲਿਖਿਆ? ਮੈਂ ਕਿਹਾ, ਜੀ ਫਿਰ ਇਹ ਹਲੇ ਵੀ ਸਾਇਲੈਂਟ ਆ ਵੀ ਉੱਥੇ ਆਫਿਸ ਜਾਂ ਤਾਂ ਲਿਖੋ ਵੀ ਪ੍ਰੈਜ਼ੀਡੈਂਟ ਆਫਿਸ। ਤੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਬੋਲੇ। ਮੈਂ ਜਿਹੜਾ ਆ, ਦੇਖੋ, ਕਦੀ ਲੜਾਈ ਝਗੜੇ ਨੂੰ ਅਸੀਂ ਪਸੰਦ ਨਹੀਂ ਕਰਦੇ, ਲੇਕਿਨ ਚਾਵਲਾ ਜੀ ਜਿਹੜੇ ਆ, ਇਹ ਵਾਰ-ਵਾਰ ਨਾ ਉਕਸਾਉਂਦੇ ਆ ਵੀ ਮੇਰੇ ਨਾਲ ਕੋਈ ਲੜੇ। ਤੇ ਅਸੀਂ ਹਮੇਸ਼ਾ ਇੰਡਸਟਰੀ ਦੀ ਗੱਲ ਕਰਦੇ ਆ, ਮੈਂਬਰਾਂ ਦੇ ਜਿਹੜੇ ਹਿੱਤਾਂ ਲਈ ਗੱਲ ਕਰਦੇ ਆ। 29 ਤਰੀਕ ਨੂੰ ਮੈਂਬਰ ਦੱਸ ਦੂਗੇ ਵੀ ਅਸੀਂ ਜਿਹੜੀ ਸਾਡੀ ਟੀਮ ਆ, ਲੱਕੀ ਦੀ ਟੀਮ ਆ, ਉਹ ਦਿਲਾਂ 'ਚ ਵੱਸਦੀ ਆ ਔਰ ਇੱਕ ਇੱਕ ਵੋਟ ਪਾ ਕੇ ਅੱਠੇ ਦੀ ਅੱਠੇ ਸੀਟਾਂ ਬਹੁਤ ਵੱਡੇ ਮਾਰਜਨ ਨਾਲ ਅਸੀਂ ਜਿੱਤਾਂਗੇ।
ਬਿਲਕੁਲ। ਸੋ ਅਸੀਂ ਜਿਹੜੀ ਗੱਲਬਾਤ ਕੀਤੀ ਹੈ, ਇੱਥੇ ਇੰਡਸਟਰੀ ਸਾਰੀ ਇਕੱਠੀ ਹੋਈ ਹੈ, ਯੂਸੀਪੀਐਮਏ ਚੋਣਾਂ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ ਔਰ ਕਿਤੇ ਨਾ ਕਿਤੇ ਅਸੀਂ ਭੋਗਲ ਸਾਹਿਬ ਨਾਲ, ਮੱਕੜ ਸਾਹਿਬ ਅਤੇ ਸਰਹਾਲੀ ਸਾਹਿਬ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਇਹੀ ਕਿਹਾ ਹੈ ਗਰੁੱਪ ਨੂੰ ਕਿ ਸਾਡੀ ਜਿੱਤ ਪੱਕੀ ਹੈ। ਸੋ ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ prime 18 news ਦੇ ਨਾਲ। ਧੰਨਵਾਦ।